Husband ਆ ਮੈਂ।
ਕੋਈ ਗੱਲ ਨਹੀਂ।
MLA ਜੀਵਨ ਜੋਤ ਦਾ ਹਸਬੈਂਡ ਆ ਮੈਂ।
ਬਸ ਮਤਲਬ ਤੁਸੀਂ ਬ.ਦਮਾਸ਼ੀ ਕਰੋਗੇ?
ਨਹੀਂ, ਬ.ਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬ.ਦਮਾਸ਼ੀ ਕਰੋਗੇ?
ਬ.ਦਮਾਸ਼ੀ
ਨਵਾਂ ਹੀ ਕੰਮ ਕਰੋ, ਫੋਨ ਕੋਈ ਜਿਹਨੂੰ ਕਰਨਾ।
ਇਹ ਬ.ਦਮਾਸ਼ੀ ਹੈ।
ਜੀਵਨ ਜੋਤ ਦਾ ਹਸਬੰਡ ਆ ਤੇ ਨਹੀਂ ਬ.ਦਮਾਸ਼ੀ ਕਰਦਾ ਆ।
ਕਰੋ ਕਰੋ। ਨਹੀਂ ਨਹੀਂ, ਪਬਲਿਕ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਬ.ਦਮਾਸ਼ੀ ਹੈ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ ਐਮਐਲਏ ਹੋ ਕੇ ਬ.ਦਮਾਸ਼ੀ ਕਰਦੇ ਪਏ ਜੇ?
ਨਹੀਂ, ਬ.ਦਮਾਸ਼ੀ ਕੌਣ ਕਰਦਾ ਪਿਆ? ਬ.ਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਗੱਲ ਬ.ਦਮਾਸ਼ੀ ਕਰਦੇ ਪਏ।
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕੋਈ ਨਹੀਂ, ਖਲੋਤੇ ਰਹੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, ਲੋਕ wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿੰਨਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਦੀਆਂ।
ਇੰਨੀ ਦੂਰ ਮੈਂ ਨਹੀਂ ਖੜਦਾ, ਇੰਨੀ ਦੂਰ ਮੈਂ ਨਹੀਂ ਖੜ ਸਕਦਾ, ਇੰਨੀ ਦੂਰ ਮੈਂ।
ਇਹ ਐਮਐਲਏ ਦੀ ਗੱਡੀ ਨਾ, ਐਮਐਲਏ ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ।
ਕਿਹੜੇ ਐਮਐਲਏ ਸਾਹਿਬ ਦੀ ਗੱਡੀ ਆ?
ਠੀਕ ਆ, ਕਿਹੜੇ ਐਮਐਲਏ ਦੀ ਗੱਡੀ ਦੱਸੋ, ਦੱਸੋ।
ਕਿਹੜੇ ਕਿਹੜੇ ਪੂਰਾ ਐਮਐਲਏ ਸਾਹਿਬ ਦੀ ਗੱਡੀ ਆ?
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਕੋਈ ਗੱਲ ਨਹੀਂ।
MLA ਜੀਵਨ ਜੋਤ ਦਾ ਹਸਬੈਂਡ ਆ ਮੈਂ।
ਬਸ ਮਤਲਬ ਤੁਸੀਂ ਬ.ਦਮਾਸ਼ੀ ਕਰੋਗੇ?
ਨਹੀਂ, ਬ.ਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬ.ਦਮਾਸ਼ੀ ਕਰੋਗੇ?
ਬ.ਦਮਾਸ਼ੀ
ਨਵਾਂ ਹੀ ਕੰਮ ਕਰੋ, ਫੋਨ ਕੋਈ ਜਿਹਨੂੰ ਕਰਨਾ।
ਇਹ ਬ.ਦਮਾਸ਼ੀ ਹੈ।
ਜੀਵਨ ਜੋਤ ਦਾ ਹਸਬੰਡ ਆ ਤੇ ਨਹੀਂ ਬ.ਦਮਾਸ਼ੀ ਕਰਦਾ ਆ।
ਕਰੋ ਕਰੋ। ਨਹੀਂ ਨਹੀਂ, ਪਬਲਿਕ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਬ.ਦਮਾਸ਼ੀ ਹੈ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ ਐਮਐਲਏ ਹੋ ਕੇ ਬ.ਦਮਾਸ਼ੀ ਕਰਦੇ ਪਏ ਜੇ?
ਨਹੀਂ, ਬ.ਦਮਾਸ਼ੀ ਕੌਣ ਕਰਦਾ ਪਿਆ? ਬ.ਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਗੱਲ ਬ.ਦਮਾਸ਼ੀ ਕਰਦੇ ਪਏ।
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਖਲੋਤੇ ਰਹੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, ਲੋਕ wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿੰਨਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਦੀਆਂ।
ਇੰਨੀ ਦੂਰ ਮੈਂ ਨਹੀਂ ਖੜਦਾ, ਇੰਨੀ ਦੂਰ ਮੈਂ ਨਹੀਂ ਖੜ ਸਕਦਾ, ਇੰਨੀ ਦੂਰ ਮੈਂ।
ਇਹ ਐਮਐਲਏ ਦੀ ਗੱਡੀ ਨਾ, ਐਮਐਲਏ ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ।
ਕਿਹੜੇ ਐਮਐਲਏ ਸਾਹਿਬ ਦੀ ਗੱਡੀ ਆ?
ਠੀਕ ਆ, ਕਿਹੜੇ ਐਮਐਲਏ ਦੀ ਗੱਡੀ ਦੱਸੋ, ਦੱਸੋ।
ਕਿਹੜੇ ਕਿਹੜੇ ਪੂਰਾ ਐਮਐਲਏ ਸਾਹਿਬ ਦੀ ਗੱਡੀ ਆ?
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਕੋਈ ਗੱਲ ਨਹੀਂ।
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਬਸ ਮਤਲਬ ਤੁਸੀਂ ਬ.ਦਮਾਸ਼ੀ ਕਰੋਗੇ?
ਨਹੀਂ, ਬ.ਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬ.ਦਮਾਸ਼ੀ ਕਰੋਗੇ?
ਬ.ਦਮਾਸ਼ੀ
ਨਵਾਂ ਹੀ ਕੰਮ ਕਰੋ, ਫੋਨ ਕੋਈ ਜਿਹਨੂੰ ਕਰਨਾ।
ਇਹ ਬ.ਦਮਾਸ਼ੀ ਹੈ।
ਜੀਵਨ ਜੋਤ ਦਾ ਹਸਬੰਡ ਆ ਤੇ ਨਹੀਂ ਬ.ਦਮਾਸ਼ੀ ਕਰਦਾ ਆ।
ਕਰੋ ਕਰੋ। ਨਹੀਂ ਨਹੀਂ, ਪਬਲਿਕ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਬ.ਦਮਾਸ਼ੀ ਹੈ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ ਐਮਐਲਏ ਹੋ ਕੇ ਬ.ਦਮਾਸ਼ੀ ਕਰਦੇ ਪਏ ਜੇ?
ਨਹੀਂ, ਬ.ਦਮਾਸ਼ੀ ਕੌਣ ਕਰਦਾ ਪਿਆ? ਬ.ਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਗੱਲ ਬ.ਦਮਾਸ਼ੀ ਕਰਦੇ ਪਏ।
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕੋਈ ਨਹੀਂ, ਖਲੋਤੇ ਰਹੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ।
ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, ਰੋਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ, ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ। ਓਏ ਉਹ ਕਿਹਦਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ। ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿ ਕੋਈ ਗੱਲ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਰਹਿਣੀਆਂ।
ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਸਕਦਾ,
ਇਹ ਐਮਐਲਏ ਦੀ ਗੱਡੀ ਨਾ, ਐਮਐਲਏ ਸਾਹਿਬ ਨੂੰ ਕਹੋ ਵੀ ਤੁਹਾਨੂੰ
ਕਿਹੜੇ ਐਮਐਲਏ ਸਾਹਿਬ ਦੀ ਗੱਡੀ ਹੈ?
ਇੰਨੀ ਦੂਰ ਮੈਂ।
ਛਡਾਵੇ ਆਣਗੇ।
ਕਿਹੜੇ ਐਮਐਲਏ ਸਾਹਿਬ ਦੀ ਗੱਡੀ ਹੈ?
ਠੀਕ ਆ, ਕਿਹੜੇ ਐਮਐਲਏ ਦੀ ਗੱਡੀ ਦੱਸੋ, ਦੱਸੋ।
ਕਿਹੜੇ ਕਿਹੜੇ ਪੂਰਾ ਐਮਐਲਏ ਸਾਹਿਬ ਦੀ ਕਿਹੜੀ ਗੱਡੀ ਹੈ?
ਗਲਤ ਕੋਈ ਗੱਲ ਨਹੀਂ।
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ, ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਹੱਥ ਮਾਰੋ, ਤੁਸੀਂ ਤੁਸੀਂ ਬਦਮਾਸ਼ੀ
ਇਹ ਬਦਮਾਸ਼ੀ ਹੈ
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ,
ਕਰੋਗੇ?
ਬਦਮਾਸ਼ੀ ਹੈ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਨਵਾਂ ਹੀ ਕੰਮ ਕਰੋ ਫੋਨ ਤੁਸੀਂ ਜਿਹਨੂੰ ਕਰਨਾ।
ਇਹ ਬਦਮਾਸ਼ੀ ਹੈ,
ਜੀਵਨ ਜੋਤ ਦਾ ਹਸਬੰਡ ਆ ਕਿੰਨੀ ਬਦਮਾਸ਼ੀ ਕਰਦਾ ਆ।
ਕਰੋ ਕਰੋ। ਨਹੀਂ ਨਹੀਂ, ਪਬਲਿਕ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਬਦਮਾਸ਼ੀ ਹੈ। ਕੌਣ
ਸੋਸ਼ਲ ਮੀਡੀਆ ਤੇ ਪਾਓ।
ਹਾਂ, ਕਰੋ ਤੁਸੀਂ ਜੀ, ਕਰੋ ਕਰੋ।
ਬਦਮਾਸ਼ੀ ਕਰਦਾ? ਵੀ ਤੁਸੀਂ ਇੱਕ ਐਮਐਲਏ ਕੇ ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਕਾਹਦੀ ਕਾਹਦੀ ਬਦਮਾਸ਼ੀ ਕਰਦੇ ਪਏ?
ਤੁਸੀਂ ਬੋਲਦੇ ਕਿੱਦਾਂ ਪਏ ਹੋ
ਆਪਾਂ ਰੌਂਗ ਸਾਈਡ ਆਉਂਦਾ
ਬਸ ਕੋਈ ਗੱਲ ਨਹੀਂ।
ਤੁਸੀਂ? ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇਗਾ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਮਤਲਬ ਤੁਹਾਡੀ ਵੇਖੋ ਤੁਸੀਂ ਹੜ ਕਰਦੇ ਕੀ ਪਏ ਹੋ।
ਕੋਈ ਨਹੀਂ, ਖਲੋ ਕਰੋ। ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, ਰੋਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ, ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ। ਓਏ ਉਹ ਕਿਹਦਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ। ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿ ਕੋਈ ਗੱਲ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਰਹਿਣੀਆਂ।
ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਸਕਦਾ।
ਇਹ ਐਮਐਲਏ ਦੀ ਗੱਡੀ ਨਾ, ਐਮਐਲਏ ਸਾਹਿਬ।